ਮੈਨੂੰ ਇੱਕ ਗੁਰਦੁਆਰੇ 'ਚ ਕਿਹਾ, ਕਹਿੰਦੇ ਜੀ ਸਾਡੇ ਗੁਰਦੁਆਰੇ 'ਚ, ਦੇਖੋ ਸ਼ਬਦ ਕੈਸਾ ਹੈ, ਸਾਡੇ ਗੁਰਦੁਆਰੇ 'ਚ ਰਾਮ ਕ੍ਰਿਸ਼ਨ ਦਾ ਨਾਂ ਨਹੀਂ ਲੈਣਾ। ਮੈਂ ਕਿਹਾ 7 ਦਿਨ ਮੇਰਾ ਟਾਈਮ ਨਹੀਂ ਕੱਟ ਸਕਦੇ, ਸੰਗਤਾਂ ਨੇ ਲਿਆ ਹੋਇਆ। 7 ਦਿਨ ਇਹਨਾਂ ਦਾ ਹੀ ਨਾਂ ਲਊਂਗਾ ਹੁਣ ਮੈਂ, ਰੋਕ ਕੇ ਦਿਖਾਓ। ਸੰਗਤ ਪੱਖ ਦੇ ਵਿੱਚ ਸੀ। ਔਰ ਦੂਸਰੀ ਸ਼ਰਤ ਰਹੀ, ਭਾਈ ਗੁਰਦਾਸ ਦੇ ਗੁਰਬਾਣੀ ਤੋਂ ਬਾਹਰ ਜਾ ਕੇ ਨਹੀਂ ਲਊਂਗਾ, ਤੁਕ ਗੁਰਬਾਣੀ ਦੀ ਬੋਲਿਆ ਕਰੂੰਗਾ, ਨਾਮ ਕ੍ਰਿਸ਼ਨ ਦਾ ਲਊਂਗਾ ਜਾਂ ਰਾਮਚੰਦਰ ਦਾ ਲਊਂਗਾ, ਮੈਨੂੰ ਹਟਾ ਕੇ ਦਿਖਾਓ। ਜਾਂ ਫਿਰ ਦੱਸੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਉਂ ਲਿਖੇ ਵੇ ਨੇ? ਉਹ ਕਮਲਿਓ, ਤੁਸੀਂ ਕਹਿੰਦੇ ਹੋ ਰਾਮ ਦਾ ਨਾਂ ਨਾ ਲਓ, ਕ੍ਰਿਸ਼ਨ ਦਾ ਨਾਂ ਨਾ ਲਓ, ਤੇ ਮੇਰਾ ਗੁਰੂ ਗ੍ਰੰਥ ਸਾਹਿਬ ਤਾਂ ਇਹ ਗੱਲ ਕਹਿੰਦਾ ਹੈ, ਧੰਨ ਧੰਨ ਤੂੰ ਮਾਤਾ ਦੇਵਕੀ, ਜੈ ਗ੍ਰਹਿ ਰਮਈਆ ਕਮਲਾਪਤੀ। ਮਾਤਾ ਦੇਵਕੀ ਤੂੰ ਧੰਨ ਹੈ ਜਿਹਦੀ ਕੁੱਖ ਤੋਂ ਕ੍ਰਿਸ਼ਨ ਭਗਵਾਨ ਨੇ ਜਨਮ ਲਿਆ। ਕਿੱਥੇ ਜਾ ਖੜੇ ਹੋਏ ਅਸੀਂ? ਅਵਤਾਰ ਹਿੰਦੂਆਂ ਦੇ ਨੇ ਕੱਲਿਆਂ ਦੇ? ਸਤਜੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤੈ ਤੈ ਮਾਣਿਓ ਰਾਮ ਰਘੁਵੰਸ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰਸੈਨ ਕੋ ਰਾਜ ਭੈ ਭਗਤੈ ਜਨ ਦਿਓ, ਕਲਯੁਗ ਪਰਵਾਨ ਨਾਨਕ ਗੁਰ ਅੰਗਦ ਅਮਰ ਕਹਾਇਓ। ਕੀ ਕਰੋਗੇ ਤੁਸੀਂ?